ਬਲਰਾਮ ਹੀਰਾਂਵਾਲੀ ਹੀਰਾਂਵਾਲੀ ਐਮਪੀਸੀਐਸ ਤੋਂ ਯੂਨੀਅਨ ਕੋਆਰਡੀਨੇਟਰ।
ਅੱਜ ਦੀ ਮੀਟਿੰਗ ਦਾ ਕੀ ਏਜੰਡਾ?
ਅੱਜ ਦੀ ਮੀਟਿੰਗ ਦਾ ਜਿਹੜਾ ਏਜੰਡਾ ਹੈ, ਇਹ ਹੈ ਕਿ ਪਿਛਲੇ ਕਾਫੀ ਸਾਲਾਂ ਤੋਂ M P C S, Milk Producers Cooperative Societies ਦੀ ਜਿਹੜੀ ਆਡਿਟ ਫੀਸ ਹੈ, ਉਹ ਪੰਜ ਸੌ ਰੁਪਿਆ ਲੱਗਦੀ ਸੀ ਜਾਂ ਫਿਰ ਜਿਹੜਾ ਸੁਸਾਇਟੀ ਦਾ ਬੋਨਸ ਹੈ, ਉਹ ਬੋਨਸ ਦੇ ਉੱਪਰ ਹੀ ਉਹਨਾਂ ਨੇ ਪਰਸੈਂਟੇਜ ਦੇ ਹਿਸਾਬ ਨਾਲ ਲੈਣੀ ਹੁੰਦੀ ਸੀ। ਪਰ ਪਿਛਲੇ ਸਾਲ, ਐਸੇ ਸਾਲ ਲਾਗੂ ਕੀਤਾ ਇਹਨਾਂ ਨੇ, ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਲਾਗੂ ਕੀਤਾ ਹੈ ਵੀ ਹੁਣ ਜਿਹੜੀਆਂ ਵੀ ਸੁਸਾਇਟੀਆਂ ਆਡਿਟ ਹੋਣਗੀਆਂ, ਉਹਨਾਂ ਦੀ ਫੀਸ ਘੱਟੋ ਘੱਟ ਮਿਨੀਮਮ ਪੰਜ ਹਜ਼ਾਰ ਰੁਪਏ ਤੇ ਵੱਧ ਤੋਂ ਵੱਧ ਜਿੰਨੀ ਵੀ ਪਰਸੈਂਟੇਜ ਬੋਨਸ ਦੇ ਹਿਸਾਬ ਨਾਲ, ਪ੍ਰੋਫਿਟ ਦੇ ਹਿਸਾਬ ਨਾਲ ਬਣੇਗੀ, ਉਸ ਹਿਸਾਬ ਨਾਲ ਉਹ ਲੈਣਗੇ। ਪਰ ਸਾਡੀਆਂ ਜਿਹੜੀਆਂ ਸੁਸਾਇਟੀਆਂ, ਸਾਡਾ ਫਿਰੋਜ਼ਪੁਰ ਹਲਕਾ, Fazilka ਹਲਕਾ ਜਿਹੜਾ ਇੱਕ ਬਹੁਤ ਹੀ ਬੈਕਵਰਡ ਤੇ ਪਛੜਿਆ ਹੋਇਆ ਹਲਕਾ ਹੈ, ਇਹਦੇ 'ਚ ਜਿਹੜੀਆਂ ਸੁਸਾਇਟੀਆਂ ਹੈਗੀਆਂ ਸਾਡੇ ਕੋਲ, ਉਹ ਸੁਸਾਇਟੀਆਂ ਇੱਥੋਂ ਤੱਕ ਇਹ ਅਫੋਰਡ ਨਹੀਂ ਕਰ ਸਕਦੀਆਂ ਜਿਹੜੀਆਂ ਆਡਿਟ ਫੀਸਾਂ ਹੈ, ਜਿਹੜੀਆਂ ਪੰਜ ਹਜ਼ਾਰ ਰੁਪਏ ਫੀਸ ਹੈ। ਇੱਕ ਸੈਕਟਰੀ ਦਾ ਜਿਹੜਾ ਹੈਗਾ ਜਾਂ ਇੱਕ ਸੁਸਾਇਟੀ ਦਾ ਜਿਹੜਾ ਕਮਿਸ਼ਨ ਹੈਗਾ, ਇੱਕ ਸੁਸਾਇਟੀ ਦਾ ਕਮਿਸ਼ਨ ਸਿਰਫ ਪੌਣੇ ਤਿੰਨ ਪਰਸੈਂਟ ਹੈ। ਪੌਣੇ ਤਿੰਨ ਪਰਸੈਂਟ ਦੇ ਅੰਦਰ ਸੁਸਾਇਟੀ ਜਿਹੜਾ ਆਪਣਾ ਸਾਰਾ ਖਰਚਾ ਮੇਨਟੇਨ ਕਰਦੀ ਹੈ, ਜਿਹਦੇ 'ਚ ਆਪਾਂ ਬਿਜਲੀ ਦਾ ਬਿੱਲ ਹੈ, ਬਿਲਡਿੰਗ ਦਾ ਕਿਰਾਇਆ ਹੈ, ਸਟੇਸ਼ਨਰੀ ਹੈ ਜਾਂ ਸਕੱਤਰ ਦੀ ਤਨਖਾਹ ਹੈ ਜਾਂ ਹੋਰ ਸਵੀਪਰ ਵਗੈਰਾ ਦਾ ਕੋਈ ਵੀ ਖਰਚਾ ਹੈ, ਉਹ ਸਾਰਾ ਉਹ ਪੌਣੇ ਤਿੰਨ ਪਰਸੈਂਟ ਔਨ ਸੇਲ ਬੇਸ ਦੇ ਉੱਪਰ ਹੀ ਸੁਸਾਇਟੀ ਜਿਹੜਾ ਆਪਦਾ ਉਹ ਕਰਦੀ ਹੈ। ਲੇਕਿਨ ਇਹ ਪੰਜ ਹਜ਼ਾਰ ਫੀਸ ਜਿਹੜੀ ਹੈ, ਬਹੁਤ ਜ਼ਿਆਦਾ ਹੈ। ਇਸ ਕਰਕੇ ਅਸੀਂ ਇੱਕ ਦੋ ਵਾਰ ਅੱਗੇ ਵੀ ਮਾਨਯੋਗ ਰਜਿਸਟਰਾਰ ਸਾਹਿਬ ਆਰਸੀਐਸ ਚੰਡੀਗੜ੍ਹ ਨੂੰ ਚਿੱਠੀਆਂ ਪਾ ਚੁੱਕੇ ਹਾਂ ਵੀ ਇਸ ਬਾਰੇ ਸਾਡਾ ਜਿਹੜਾ ਹੈਗਾ ਕੋਈ ਮਸਲਾ ਹੱਲ ਕੀਤਾ ਜਾਵੇ, ਤਾਂ ਜੋ ਸਮੇਂ ਸਿਰ ਸੁਸਾਇਟੀਆਂ ਜਿਹੜੀਆਂ ਆਡਿਟ ਹੁੰਦੀਆਂ ਰਹਿਣ। ਜੇ ਆ ਪੰਜ ਹਜ਼ਾਰ ਰੁਪਏ ਆਡਿਟ ਫੀਸ ਸਰਕਾਰ ਵੱਲੋਂ ਰੱਖੀ ਜਾਂਦੀ ਹੈ, ਤਾਂ ਸਾਡੀ ਯੂਨੀਅਨ ਦੇ ਹਿਸਾਬ ਨਾਲ ਤਾਂ ਖਾਸ ਕਰਕੇ ਫਿਰੋਜ਼ਪੁਰ ਯੂਨੀਅਨ ਜਿਹੜੀ ਹੈ, ਫਿਰੋਜ਼ਪੁਰ ਯੂਨੀਅਨ ਦੇ ਵਿੱਚ ਜਿੰਨੀਆਂ ਵੀ ਮਿਲਕ ਪ੍ਰੋਡਿਊਸਰਸ ਕੋਆਪਰੇਟਿਵ ਸੁਸਾਇਟੀਆਂ ਨੇ, ਲਗਭਗ ਸਾਢੇ ਤਿੰਨ ਸੌ ਦੇ ਲਗਭਗ ਹੈ, ਤੇ ਇਹਨਾਂ ਵਿੱਚੋਂ ਕੋਈ ਵੀ ਆਡਿਟ ਕਰਾਉਣ ਦੇ ਸਮਰੱਥ ਨਹੀਂ ਹੈ। ਆਡਿਟ ਫੀਸ ਇੰਨੀ ਹੈ, ਸਾਡੀ ਜਿਹੜੀ ਇੱਕ ਦਿਨ ਤੋਂ ਲੈ ਕੇ ਇੱਕ ਤਰੀਕ ਤੋਂ ਦਸ ਤਰੀਕ ਤੱਕ ਦੀ ਜਿਹੜੀ ਪੇਮੈਂਟ ਹੈ, ਉਹ ਪੰਜ ਹਜ਼ਾਰ ਰੁਪਏ ਹੈ ਤੇ ਅਸੀਂ ਪੰਜ ਹਜ਼ਾਰ ਰੁਪਏ ਜਿਹੜਾ ਆਡਿਟ ਫੀਸ ਅਫੋਰਡ ਨਹੀਂ ਕਰ ਸਕਦੇ। ਇਸ ਕਰਕੇ ਅੱਜ ਯੂਨੀਅਨ ਦੀ ਮੀਟਿੰਗ ਹੋਈ ਹੈ। ਯੂਨੀਅਨ ਦੀ ਮੀਟਿੰਗ ਦੇ ਵਿੱਚ ਇਹ ਹੀ ਮੁੱਖ ਗੱਲਾਂ ਦੇ ਵਿੱਚ ਪਾਸ ਹੋਇਆ ਹੈ ਵੀ ਜਿੰਨਾ ਚਿਰ ਸਾਡੀ ਆਡਿਟ ਫੀਸ ਘੱਟ ਨਹੀਂ ਕੀਤੀ ਜਾਂਦੀ, ਪੰਜ ਸੌ ਤੋਂ ਤੁਸੀਂ ਹਜ਼ਾਰ ਰੁਪਏ ਕਰ ਦਿਓ, ਅਸੀਂ ਉਸ ਨੂੰ ਜਿਹੜਾ ਹੈਗਾ ਪੇ ਕਰ ਦਿਆਂਗੇ, ਪਰ ਪੰਜ ਸੌ ਤੋਂ ਸਿੱਧਾ ਪੰਜ ਹਜ਼ਾਰ ਕਰੋਗੇ, ਦਸ ਗੁਣਾ ਵੱਧ ਕਰੋਗੇ, ਤਾਂ ਸਾਡੇ ਕੋਲ ਓਨਾ ਪੈਸਾ ਜਾਂ ਓਨਾ ਫੰਡ ਸਾਡੀਆਂ ਸੁਸਾਇਟੀਆਂ ਕੋਲ ਨਹੀਂ ਹੈਗਾ ਵੀ ਅਸੀਂ ਅਫੋਰਡ ਕਰ ਲਈਏ। ਇਸ ਕਰਕੇ ਅਸੀਂ ਅੱਜ ਇੱਕ ਵਾਰ ਫੇਰ ਮਾਨਯੋਗ ਉਪ ਰਜਿਸਟਰਾਰ ਸਹਿਕਾਰੀ ਸਭਾਵਾਂ ਦੇ ਰਾਹੀਂ ਆਰਸੀਐਸ ਸਾਹਿਬ ਨੂੰ ਚੰਡੀਗੜ੍ਹ ਇੱਕ ਮੰਗ ਪੱਤਰ ਭੇਜਦੇ ਹਾਂ, ਜਿਹਦੇ 'ਚ ਅਸੀਂ ਪੰਜ ਹਜ਼ਾਰ ਜਿਹੜੀ ਫੀਸ ਹੈ ਉਹਨੂੰ ਘਟਾ ਕੇ ਪੰਜ ਸੌ ਤੋਂ ਹਜ਼ਾਰ ਦੇ ਵਿਚਾਲੇ ਜੋ ਮਰਜ਼ੀ ਕਰ ਦੇਣ, ਘੱਟੋ ਘੱਟ ਵੱਧ ਤੋਂ ਵੱਧ ਹਜ਼ਾਰ ਰੁਪਈਆ ਅਸੀਂ ਜਿਹੜਾ ਹੈਗਾ ਫੀਸ ਭਰ ਸਕਦੇ ਹਾਂ, ਜਿਹਦੇ ਨਾਲ ਸਾਡੀਆਂ ਸੁਸਾਇਟੀਆਂ ਲਗਾਤਾਰ ਸਮੇਂ ਸਿਰ ਆਡਿਟ ਹੁੰਦੀਆਂ ਰਹਿਣਗੀਆਂ। ਜੇ ਪੰਜ ਹਜ਼ਾਰ ਰੁਪਏ ਆਡਿਟ ਫੀਸ ਹੁੰਦੀ ਹੈ ਤਾਂ ਮੇਰੇ ਹਿਸਾਬ ਨਾਲ ਫਿਰੋਜ਼ਪੁਰ ਦੀਆਂ ਸਾਢੇ ਤਿੰਨ ਸੌ ਸੁਸਾਇਟੀਆਂ ਦੇ ਵਿੱਚੋਂ ਇੱਕ ਵੀ ਸੁਸਾਇਟੀ ਜਿਹੜੀ ਹੈ ਆਡਿਟ ਨਹੀਂ ਹੋਵੇਗੀ। ਇਸ ਬਾਰੇ ਅਸੀਂ ਮਾਨਯੋਗ ਜੀਐਮ ਸਾਹਿਬ ਨੂੰ ਵੀ ਲਿਖਤੀ ਲਿਖ ਕੇ ਦੇ ਕੇ ਆਏ ਹਾਂ ਵੀ ਸਾਡੇ ਦੁੱਧ ਦੇ ਬਿੱਲਾਂ ਵਿੱਚੋਂ ਆਡਿਟ ਫੀਸ ਦੀ ਕੋਈ ਵੀ ਰਕਮ ਜਿਹੜੀ ਹੈ ਸਾਡੇ ਖਾਤੇ 'ਚੋਂ ਨਾ ਕੱਟੀ ਜਾਵੇ।
ਇਹਨਾਂ ਨੇ ਕੱਟ ਲਈ ਹੈ।
ਇਹਨਾਂ ਨੇ ਜਿਹੜੀਆਂ ਸੁਸਾਇਟੀਆਂ ਦੀ ਬੈਂਕ ਵਾਲਿਆਂ ਨੇ ਜਾਂ ਆਡਿਟ ਇੰਸਪੈਕਟਰਾਂ ਨੇ ਜਿਹੜੀ ਫੀਸ ਕੱਟੀ ਹੈ, ਉਹਨਾਂ ਬਾਰੇ ਵੀ ਅਸੀਂ ਵਿਚਾਰ ਕਰ ਰਹੇ ਹਾਂ। ਸੋ ਅਸੀਂ ਇਸ ਮੰਗ ਪੱਤਰ ਰਾਹੀਂ ਮਾਨਯੋਗ ਆਰਸੀਐਸ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਆਡਿਟ ਫੀਸ ਹੈ ਵੱਧ ਤੋਂ ਵੱਧ ਹਜ਼ਾਰ ਰੁਪਇਆ ਕੀਤੀ ਜਾਵੇ ਸੁਸਾਇਟੀਆਂ ਦੀ, ਇਸ ਤੋਂ ਵੱਧ ਸਾਡੀਆਂ ਦੁੱਧ ਉਤਪਾਦਕ ਸਹਿਕਾਰੀ ਸਭਾਵਾਂ ਦੀਆਂ ਸੁਸਾਇਟੀਆਂ ਦੀ ਨਾ ਕੀਤੀ ਜਾਵੇ।
ਅਗਰ ਤੁਹਾਡੀ ਡਿਮਾਂਡਸ ਨਹੀਂ ਮੰਨੀਆਂ ਜਾਂਦੀਆਂ ਤਾਂ ਅਗਲਾ ਸਟੈਪ ਯੂਨੀਅਨ ਵੱਲੋਂ ਕੀ ਹੋਏਗਾ?
ਅਗਲਾ ਸਟੈਪ ਯੂਨੀਅਨ ਵੱਲੋਂ ਆ ਹੋਵੇਗਾ ਜੀ, ਅਸੀਂ ਫਿਰੋਜ਼ਪੁਰ ਮਿਲਕ ਯੂਨੀਅਨ ਦੇ ਅੰਡਰ ਆਉਣ ਵਾਲੀਆਂ ਸੁਸਾਇਟੀਆਂ ਲਗਭਗ ਤਿੰਨ ਸੌ ਸੱਤਰ ਸਾਢੇ ਤਿੰਨ ਸੌ ਦੇ ਲਗਭਗ ਸੁਸਾਇਟੀਆਂ ਹੈ, ਅਸੀਂ ਕੋਈ ਵੀ ਸੁਸਾਇਟੀ ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਉੱਨੀ ਦੀ ਆਡਿਟ ਨਹੀਂ ਕਰਾਵਾਂਗੇ।
ਔਰ ਐਚ ਡੀ ਐਫ
ਔਰ ਜਿਹੜੇ ਇੱਕ ਸਾਰਿਆਂ ਤੋਂ ਵੱਡੀ ਗੱਲ ਹੈ, ਸਾਡੇ ਜਿਹੜੇ ਅਕਾਊਂਟਸ ਨੇ, ਪੇਮੈਂਟ ਦੇ ਅਕਾਊਂਟ ਨੇ, ਸੁਸਾਇਟੀਆਂ ਦਾ ਲੈਣ ਦੇਣ ਜਿਹੜਾ ਕੋਆਪਰੇਟਿਵ ਬੈਂਕਾਂ ਦੇ ਨਾਲ ਹੀ ਜ਼ਿਆਦਾ ਹੈ, ਤਾਂ ਅਸੀਂ ਕੋਆਪਰੇਟਿਵ ਬੈਂਕਾਂ ਦੇ ਵਿੱਚੋਂ ਆਪਣੀਆਂ ਸੁਸਾਇਟੀਆਂ ਦੇ ਖਾਤੇ ਕੱਟ ਕੇ ਪ੍ਰਾਈਵੇਟ ਬੈਂਕਾਂ 'ਚ ਅਸੀਂ ਅਕਾਊਂਟ ਖੁਲਾਵਾਂਗੇ, ਜਿਹਦੇ ਨਾਲ ਸਾਨੂੰ ਸੁਵਿਧਾ ਵੀ ਮਿਲੇਗੀ ਤੇ ਸਾਡਾ ਕੰਮ ਵੀ ਬਹੁਤ ਵਧੀਆ ਚੱਲੇਗਾ। ਇੱਕ ਤਾਂ ਅਸੀਂ ਮਹਿਕਮੇ ਦੇ ਨਾਲ ਇੰਨੇ ਸਾਲਾਂ ਤੋਂ ਜੁੜੇ ਹੋਏ ਹਾਂ, ਕੁਝ ਨਹੀਂ ਸਾਨੂੰ ਬੈਂਕਾਂ ਵੱਲੋਂ ਕੋਈ ਫੈਸਿਲਿਟੀ ਸਾਨੂੰ ਨਹੀਂ ਮਿਲ ਰਹੀ, ਉਲਟਾ ਸਾਡੀਆਂ ਪੇਮੈਂਟਾਂ ਦੋ ਦੋ ਦਿਨ, ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਸਾਨੂੰ ਵੇਟ ਕਰਨਾ ਪੈਂਦਾ ਹੈ।
ਕੁਝ ਨਹੀਂ।
ਇਸ ਟਾਈਮ ਵੇਰਕਾ ਦਾ ਜਿਹੜਾ ਹਾਲ ਹੈ, ਇਸ ਟਾਈਮ ਮਿਲਕਫੈਡ ਦਾ ਜਿਹੜਾ ਹਾਲ ਹੈ, ਪੇਮੈਂਟਾਂ ਬਹੁਤ ਲੇਟ ਚੱਲ ਰਹੀਆਂ ਜੀ। ਇਸ ਕਰਕੇ ਅਸੀਂ ਆਹ ਸਟੈਪ ਜਿਹੜਾ ਇਸੇ ਕਰਕੇ ਲਿਆ ਹੈ ਵੀ ਸਾਡੀਆਂ ਪੰਜ ਹਜ਼ਾਰ ਰੁਪਏ ਜਿਹੜੀ ਆਡਿਟ ਫੀਸ ਹੈ ਅਸੀਂ ਨਹੀਂ ਦੇਵਾਂਗੇ, ਅਸੀਂ ਨਹੀਂ ਭੁਗਤਾਂਗੇ। ਇਸ ਵਾਸਤੇ ਜਿਹੜਾ ਹੈਗਾ ਜਲਦੀ ਤੋਂ ਜਲਦੀ ਮਾਨਯੋਗ ਰਜਿਸਟਰਾਰ ਸਾਹਿਬ ਕੋਈ ਕਦਮ ਚੁੱਕਣ ਤੇ ਜਿਹੜੀ ਆਡਿਟ ਫੀਸ ਹੈ, ਜਿਹੜਾ ਵਾਧਾ ਆਡਿਟ ਫੀਸਾਂ 'ਚ ਕੀਤਾ ਹੋਇਆ, ਇਹ ਵਾਧਾ ਵਾਪਸ ਲੈਣ।